ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਸਾਡੇ ਨਾਲ ਤੀਰਥ ਸਿੰਘ ਪਿਨੈਕਲ ਮੌਜੂਦ ਨੇ, ਜਿਹੜੇ ਕਿ Pinnacle Immigration and Education Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
Thank you sir, ਦੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੈਂ ਬੜੇ ਮਹੱਤਵਪੂਰਨ ਸਵਾਲ ਦੇ ਨਾਲ ਅੱਗੇ ਵਧਣਾ ਚਾਹੂੰਗਾ। Canada ਦੇ ਸਰਕਾਰ ਵੱਲੋਂ ਲਗਾਤਾਰ ਨਵੀਂ-ਨਵੀਂ ਤਰ੍ਹਾਂ ਦੇ ਬਿਆਨ ਆ ਰਹੇ ਨੇ। ਹੁਣ ਇੱਕ ਬਿਆਨ ਆਇਆ ਕਿ Canada ਦੀ ਜਿਹੜੀ ਸਰਕਾਰ ਹੈ, ਉਹ ਚਾਹੁੰਦੀ ਹੈ ਕਿ ਉੱਥੋਂ ਦੀ ਲੇਬਰ ਮਾਰਕੀਟ ਦੇ ਵਿੱਚ ਕੈਨੇਡੀਅਨ ਸਿਟੀਜ਼ਨ ਇਨਵੈਸਟ ਕਰਨ, ਮਤਲਬ ਲੇਬਰ ਮਾਰਕੀਟ ਦੇ ਵਿੱਚ Australia ਦੇ ਸਿਟੀਜ਼ਨ ਵੀ ਕੰਮ ਕਰਨ। ਸੋ ਇਹਦੇ ਨਾਲ ਭਾਰਤੀ ਵਿਦਿਆਰਥੀ ਕਿਤੇ ਨਾ ਕਿਤੇ ਚਿੰਤਿਤ ਹੋਏ ਨੇ। ਪਹਿਲਾਂ ਤਾਂ ਇਹ ਦੱਸੋ ਕਿ ਭਾਰਤੀ ਵਿਦਿਆਰਥੀਆਂ ਨੂੰ ਚਿੰਤਿਤ ਹੋਣ ਦੀ ਲੋੜ ਹੈ? ਹੁਣ ਜੋ Canada ਕਹਿ ਰਿਹਾ ਹੈ ਕਿ Canada ਦੀ ਲੇਬਰ ਮਾਰਕੀਟ ਦੇ ਵਿੱਚ ਕੈਨੇਡੀਅਨ ਆਪਣੀ ਇਨਵੈਸਟਮੈਂਟ ਪਾਉਣ ਜਾਂ ਇਨਵੈਸਟ ਕਰਨ ਜਾਂ ਕੰਮ ਕਰਨ, ਪਹਿਲਾਂ ਅੱਜ ਤੱਕ Canada ਦੇ ਲੋਕਾਂ ਨੇ ਲੇਬਰ ਮਾਰਕੀਟ 'ਚ ਕੰਮ ਕਿਉਂ ਨਹੀਂ ਕੀਤਾ? ਕੀ ਉਹ ਹੁਣ ਕਰ ਸਕਣਗੇ? ਕਿਉਂਕਿ Canada ਦੇ ਵਿੱਚ ਚੋਣਾਂ ਨੇ ਆਉਂਦੇ ਸਮੇਂ ਦੇ ਵਿੱਚ, ਸੋ ਪੋਲੀਟੀਕਲ ਬਿਆਨਬਾਜ਼ੀ ਵੀ Canada 'ਚ ਬਹੁਤ ਹੋ ਰਹੀ ਹੈ। ਕੀ ਇਹ ਸਿਰਫ ਇੱਕ ਪੋਲੀਟੀਕਲ ਬਿਆਨ ਹੈ ਉੱਥੋਂ ਦੀ ਸਰਕਾਰ ਦਾ? ਇਹਦਾ ਅਸਰ ਕਿਸ ਰੂਪ 'ਚ ਪਏਗਾ? ਕੀ ਭਾਰਤੀ ਵਿਦਿਆਰਥੀ ਨੂੰ ਚਿੰਤਾ ਕਰਨ ਦੀ ਲੋੜ ਹੈ ਜਾਂ ਇਹ ਇੱਕ ਸਿਰਫ ਸਟੰਟ ਨੇ ਬਿਆਨਬਾਜ਼ੀ ਦੇ ਤੌਰ ਤੇ? ਮੈਂ ਚਾਹੂੰਗਾ ਪੂਰੀ ਕਲੈਰਿਟੀ ਤੁਸੀਂ ਇਹਨਾਂ ਤਮਾਮ ਮੁੱਦਿਆਂ ਤੇ ਕਰੋ।
ਤੇ ਬਿਲਕੁਲ ਸਰ, ਇਹ ਗੱਲਾਂ ਜਿਹੜੀਆਂ ਕੀ ਆ, ਮੈਂ ਤਾਂ ਕਹੂੰਗਾ ਇਸ ਵੇਲੇ ਸਵੇਰ ਦਾ ਮੈਂ ਵੀ ਦੇਖਣ ਆ, ਸਵੇਰ ਦੇ ਹਰ ਨਿਊਜ਼ ਚੈਨਲ ਤੇ, ਹਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਿ ਜਿਹੜੀ ਕਿ ਇਸ ਚੀਜ਼ ਨੂੰ ਨਾ ਨੈਗੇਟਿਵਿਟੀ ਬਾਰ-ਬਾਰ ਸੇਮ ਚੀਜ਼ ਬੋਲ-ਬੋਲ ਦੱਸੀ ਜਾਂਦੀ ਆ। ਪਰ ਮੇਰੀ ਮੈਂ ਤਾਂ ਕਹੂੰਗਾ ਹਰ ਬੰਦੇ ਨੂੰ ਰਿਕੁਐਸਟ ਆ, ਜਿਹੜਾ ਵੀ ਬੰਦਾ ਇਹ Post ਸ਼ੇਅਰ ਕਰਦਾ, ਕਹਿੰਦੇ ਨਾ ਜ਼ਿੰਦਗੀ ਦਾ ਅਸੂਲ ਆ, ਕਹਿੰਦੇ ਨਾ ਕਿ ਨਾ ਡਰਾਇਆ ਡਰਾਉਣਾ ਸਭ ਤੋਂ ਸੌਖਾ ਕੰਮ ਆ, ਪਰ ਜੇਕਰ ਤੁਸੀਂ ਕੋਈ ਇਦਾਂ ਦੀ ਨਿਊਜ਼ ਦਿੰਦੇ ਆ, ਕੋਈ ਪ੍ਰੋਬਲਮ ਦੱਸਦੇ ਆ, ਮੈਂ ਕਹਿੰਦਾ ਪ੍ਰੋਬਲਮ ਆ, ਮੰਨ ਲਿਆ ਜੀ ਪ੍ਰੋਬਲਮ ਆ, ਪਰ ਉਹਦਾ ਹੱਲ ਵੀ ਦੱਸੋ ਨਾ। ਜੇ ਹੱਲ ਨਹੀਂ ਹੈਗਾ ਤੇ ਮੈਨੂੰ ਲੱਗਦਾ ਉਸ ਪ੍ਰੋਬਲਮ ਨੂੰ ਇੱਕ ਵਧਾ ਚੜਾ ਕੇ ਵੀ ਨਹੀਂ ਦੱਸਣਾ ਚਾਹੀਦਾ। ਸੋ ਇਸ ਚੀਜ਼ ਨੂੰ ਸਰ, ਆ ਜਿਹੜਾ ਟਵੀਟ ਜਿਹੜਾ ਆਪਾਂ ਗੱਲ ਕਰ ਰਹੇ ਆ, ਤੇ ਪਹਿਲੀ ਗੱਲ ਤਾਂ ਮੈਂ ਇੱਥੇ ਮੋਹਰ ਲਾ ਦੇਵਾਂ, ਹਾਂਜੀ, ਇਹ Justin Trudeau ਦੀ ਆ, ਮੈਂ ਸਕਰੀਨਸ਼ਾਟ ਵੀ ਟੀਮ ਨੂੰ ਕਹੂੰਗਾ ਸਾਂਝਾ ਕਰੋ, ਆ ਫੋਨ ਤੇ ਮੈਂ ਦਿਖਾ ਰਿਹਾ। Justin Trudeau ਦੀ ਇਹ ਆਫੀਸ਼ੀਅਲ ਸਾਈਟ ਤੇ ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸ਼ੇਅਰ ਕੀਤੀ ਆ। ਸੋ ਜਿੱਦਾਂ ਸਰ ਤੁਸੀਂ ਹੁਣ ਕਿਹਾ ਕਿ ਇਹ ਪੋਲੀਟੀਕਲ ਸਟੰਟ ਵੀ ਹੋ ਸਕਦਾ ਜਾਂ ਕੁਛ ਆ, ਤਾਂ ਡੈਫੀਨੇਟਲੀ ਸਰ ਹੈ, ਇਲੈਕਸ਼ਨਸ ਆ, ਕਿਉਂਕਿ ਇਸ ਵੇਲੇ ਹੁਣ ਵੋਟਾਂ ਪਤਾ ਕਿਹਨਾਂ ਨੇ ਪਾਉਣੀਆਂ? ਕੈਨੇਡੀਅਨ ਸਿਟੀਜ਼ਨਸ ਨੇ ਵੋਟਾਂ ਪਾਉਣੀਆਂ। Canada ਦੇ ਜਿਹੜੇ ਤੇ ਪੱਕੇ EMPLOYE, ਚਾਹੇ ਸਾਡੇ ਪੰਜਾਬੀ ਉੱਥੇ ਜਿਹੜੇ ਪੱਕੇ, ਉਹਨਾਂ ਨੇ ਵੋਟਾਂ ਪਾਉਣੀਆਂ ਨਾ, ਉਹਨਾਂ ਦੀ ਹੱਕ ਦੀ ਗੱਲ ਕਰਨਗੇ ਤਾਂ ਹੀ ਵੋਟ ਪਊਗੀ ਨਾ। ਸੋ ਇਹ ਤਾਂ ਪਹਿਲੀ ਗੱਲ ਉਹ ਆ। ਦੂਜੀ ਚੀਜ਼ ਐਗਜ਼ਾਮਪਲ ਦੇ ਕੇ ਜਿੱਤੇ ਮੈਂ ਸਮਝਾ ਦਿੰਦਾ ਵਾਂ, ਪਿਛਲੇ ਸਾਲ ਦਸ ਅਕਤੂਬਰ, ਤਰੀਕਾਂ ਯਾਦ ਰਹਿੰਦੀਆਂ ਮੈਨੂੰ, ਜਿਹੜੀਆਂ ਕਿ ਅਨਾਉਂਸਮੈਂਟ ਹੋਈ ਸੀ ਆਪਸ ਦੇ ਹੋਇਆ ਸੀ ਗਵਰਨਮੈਂਟ ਦੇ, Indian ਗਵਰਨਮੈਂਟ ਨੇ, ਮੈਂ ਤਾਂ ਕਹੂੰਗਾ Canada ਦੇ ਵੀਜ਼ੇ ਜਿਹੜੇ ਉੱਥੇ ਦੇ ਸਿਟੀਜ਼ਨ ਤੇ ਉਹਨਾਂ ਦੀ ਐਂਟਰੀ ਬੰਦ ਕਰਤੀ, ਨਵੇਂ ਵੀਜ਼ੂ ਵੀਜ਼ੇ ਦੇਣੇ ਇਸ਼ੂ ਬੰਦ ਕਰ ਦਿੱਤੇ ਸੀਗੇ, ਜਿਹੜੇ ਨਵੇਂ ਵੀਜ਼ੇ ਦੇਣੇ ਇਸ਼ੂ ਬੰਦ ਕੀਤੇ ਸੀ। ਪਰ Canada ਨੇ ਕੀ ਕੀਤਾ ਉਲਟਾ? ਇਹ ਪ੍ਰੂਫ ਹੋ ਚੁੱਕਾ, ਆਪਾਂ ਅਗਸਤ ਦੇ ਹੁਣ ਲਾਸਟ ਚ ਆ ਚੁੱਕੇ ਆ, ਸੌ ਪਰਸੈਂਟ ਵੀਜ਼ਾ ਅੱਜ ਵੀ ਆ ਰਿਹਾ। ਦੋ ਹੀ ਸ਼ਰਤਾਂ ਵਾ, ਆਈਲੈਟਸ ਛੇ ਚ, ਦੂਜਾ ਬੰਦੇ ਦੇ ਸਾਹ ਚੱਲਦੇ ਹੋਣ। ਸੱਚਾਈ ਆ। ਇਹ ਚੀਜ਼ ਮੈਂ ਪਤਾ ਕਿਉਂ ਕਹਿ ਰਿਹਾ? ਇਹ ਤਾਂ ਕਹਿ ਰਿਹਾ, ਕਿਉਂਕਿ ਐਂਟਰੀ ਕ੍ਰਾਈਟੇਰੀਆ ਨਹੀਂ ਹੈਗਾ, ਰਿਫਿਊਜ਼ਲਾਂ, ਗੈਪ, ਨੰਬਰ ਕੱਟ ਕੋਈ ਨਹੀਂ। ਕੋਈ ਸਮਾਂ ਸੀ Canada ਦਾ ਵੀਜ਼ਾ ਲੈਣਾ ਇੱਕ ਬੜਾ ਵੱਡਾ ਚੈਲੰਜ ਸੀ, ਸਾਰੇ ਪੰਜਾਬ 'ਚ ਇੱਕ ਵਾਰੀ ਰੌਲਾ ਸੀਗਾ ਵੀਜ਼ਾ ਨਹੀਂ ਆਉਣਾ, ਜੋ ਕਿ ਇੱਕ ਪੈਨੈਕਲ ਦੀ ਪਛਾਣ ਵੀ ਬਣੀ ਸੀ ਉਸ ਵੇਲੇ ਬਹੁਤ ਵੱਡੇ ਲੈਵਲ ਤੇ। ਰਿਫਿਊਜ਼ਲਾਂ ਐਨ ਵੱਡੇ ਵੱਡੇ ਮਤਲਬ ਲੈਵਲ ਤੇ ਆਉਂਦੀਆਂ ਸੀਗੀਆਂ। Canada ਦਾ ਨੰਬਰ, Canada ਦੀ ਕੋਰਸ ਸਿਲੈਕਸ਼ਨਸ ਤੁਹਾਡੇ ਨੰਬਰਾਂ ਦੇ ਅਕੋਰਡਿੰਗ ਬੜੀ ਜ਼ਿਆਦਾ ਜ਼ਰੂਰੀ ਸੀ। ਬਟ ਆਹੀ ਗੱਲ ਨਾ, ਜਿੱਦਾਂ ਜਿੱਦਾਂ ਹੁਣ ਇਲੈਕਸ਼ਨਸ ਆ ਰਹੀਆਂ ਉੱਦਾਂ ਉੱਦਾਂ ਦੀ ਇਹ ਚੀਜ਼ ਆ। ਬਟ ਚਲੋ ਮੈਂ ਦੁਬਾਰਾ ਆਉਂਦਾ, ਚਾਹੇ ਮੈਂ ਕਹਿੰਦਾ ਪੋਲੀਟੀਕਲ ਸਟੰਟ ਹੀ ਲਾ ਲਓ, ਪਰ ਮੈਂ ਇਹਨੂੰ ਵੀ ਕੋਈ ਰੋਂਗ ਨਹੀਂ ਮੰਨਣ ਦਿਆਂ। ਆ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਆ, ਸਟੇਟਮੈਂਟ ਇਹ ਸਟੇਟਮੈਂਟ ਹੈ ਕੀ ਆ, ਉਹਨਾਂ ਨੇ ਇਹੀ ਕਿਹਾ ਕਿ ਜਿਹੜੇ ਇੰਟਰਨੈਸ਼ਨਲ ਵਰਕਰ ਜਿਹੜੀਆਂ ਲੋ ਵੇਜਸ ਤੇ ਕੰਮ ਕਰਦੇ ਆ, ਤੇ ਹਾਂ ਅਸੀਂ ਉਹਨਾਂ ਨੂੰ ਹੁਣ ਘਟਾਵਾਂਗੇ, ਤੇ ਦੂਜੇ ਜਿਹੜੇ ਸਾਡੇ ਇੰਟਰ ਜਿਹੜੇ ਸਾਡੇ ਇੱਥੇ ਕੈਨੇਡੀਅਨ ਸਿਟੀਜ਼ਨ ਵਰਕਰਸ ਹੈਗੇ ਆ ਉਹਨਾਂ ਦੇ ਵਾਸਤੇ ਅਸੀਂ ਇਨਵੈਸਟਮੈਂਟ ਹੋਰ ਕਰਾਂਗੇ। ਗਲਤ ਤਾਂ ਮੈਨੂੰ ਨਹੀਂ ਕੋਈ ਲੱਗਾ, ਪਰ ਹਾਂ ਇਹ ਤੋਂ ਬੱਚਾ ਡਰਿਆ, ਜਿੱਦਾਂ ਮੈਂ ਨਿਊਜ਼ ਸੁਣੀਆਂ, ਜਿੱਦਾਂ ਡਰਾਇਆ ਗਿਆ, ਇਹਨੂੰ ਪੇਸ਼ ਕੀਤਾ ਗਿਆ, ਪੇਸ਼ ਇਦਾਂ ਕੀਤਾ ਗਿਆ ਕਿ ਜਿਹੜੇ ਬੱਚੇ ਸਾਡੇ ਹੁਣ ਉੱਥੇ ਕੰਮ ਕਰਦੇ ਆ ਉਹਨਾਂ ਨੂੰ ਹੁਣ ਵਾਪਸ ਭੇਜਿਆ ਜਾਏਗਾ, ਹੁਣ ਉਹਨਾਂ ਨੂੰ PR ਨਹੀਂ ਹੋਣੀ, ਇਹ ਨਹੀਂ ਹੋਣੀ। ਨੋ ਡਾਊਟ ਸਖਤੀ ਜ਼ਰੂਰ ਆ, ਪੁਆਇੰਟ ਉੱਪਰ ਗਏ ਹੋਏ ਆ, ਪੀਐਨਪੀ ਸੌਖੀ ਨਹੀਂ ਲੈਣੀ, ਬਟ ਮੈਂ ਕਹਿੰਦਾ ਇਹ ਤੋਂ ਵੀ ਆਪਾਂ ਸਿੱਖ ਲਈਏ। ਸੋ ਇਹ ਤੋਂ ਸਿੱਖ ਕੀ ਲਈਏ? ਪਹਿਲੀ ਗੱਲ ਤਾਂ ਸਿੱਖ ਇਹ ਤੋਂ ਆਪਾਂ ਇਹ ਲਈਏ, Canada 'ਚ ਅੱਜ ਵੀ ਸੈਟਲਮੈਂਟ ਵਾਧੂ ਹੋ ਰਹੀਆਂ। ਦੂਜਾ ਉਹਨਾਂ ਨੇ ਕਿਹਾ ਕਿ ਬਿਜ਼ਨਸ, ਮੈਂ ਨਾ ਕੁਦਰਤੀ ਲਾ ਲਓ ਜਿਹੜਾ ਹੁਣ Canada ਦਾ ਆਪਾਂ ਟੂਰ ਲਾਇਆ, ਸ਼ਾਇਦ ਇਸੇ ਮੰਚ ਤੇ ਤੁਸੀਂ ਮੇਰੀ ਪੁਰਾਣੀ ਕੋਈ ਵੀਡੀਓ ਕੱਢ ਲਓ ਜਾਂ ਇੰਸਟਾਗ੍ਰਾਮ ਤੇ ਜਾ ਕੇ ਦੇਖੋ, ਮੈਨੂੰ ਲੱਗਦਾ ਮੈਨੂੰ ਹੋ ਗਏ ਪੰਦਰਾਂ ਵੀਹ ਦਿਨ ਇਹ ਚੀਜ਼ਾਂ ਕਹਿੰਦੇ ਨੂੰ ਕਿ ਐਲਐਮਆਈਆਂ ਦੇ ਪੈਸਾ ਨਾ ਖਰਚੋ, ਪੇਰੋਲ ਤੋਂ ਜਿੰਨਾ ਹੋ ਸਕਾ ਵੱਧ ਤੋਂ ਵੱਧ ਬਚੋ, ਕਿਉਂਕਿ ਇਹ ਚੀਜ਼ਾਂ ਖਤਰਨਾਕ ਆ, ਬਹੁਤ ਚੀਜ਼ਾਂ ਕਿਤੇ ਨਹੀਂ ਤੁਹਾਨੂੰ ਸਿਰੇ ਤੇ ਲੈ ਕੇ ਜਾਣਗੀਆਂ। ਪੈਸਾ ਲਾਉਣਾ ਆਪਣੇ ਤੇ ਲਾਓ, ਆਪਣੇ ਬਿਜ਼ਨਸ ਤੇ ਲਾਓ। ਯਾਰ ਉਹ ਵੀ ਤਾਂ ਉਹੀ ਕਹਿ ਰਿਹਾ ਨਾ, ਬਿਜ਼ਨਸ ਤੇ ਲਾ ਲਓ ਪੈਸਾ, ਤੁਸੀਂ ਲਾ ਲਓ ਪੈਸਾ ਬਿਜ਼ਨਸ ਤੇ, ਜਿਹੜਾ ਉਹਨਾਂ ਨੇ ਲਾਉਣਾ। ਛੋਟੇ ਛੋਟੇ ਬਿਜ਼ਨਸ ਖੋਲ੍ਹਦੇ ਰਹੋ। ਸਾਡੀ ਜਿਹੜੀ ਕਮਿਊਨਿਟੀ ਨਾ, ਮੈਨੂੰ ਨਾ ਬੜੇ ਸਵਾਲ ਪੁੱਛੇ ਗਏ ਆ ਇੱਕ ਚੀਜ਼ ਤੇ ਜਦੋਂ ਮੈਂ ਵਾਪਸ ਵੀ ਆਇਆ, ਡੱਲਾ ਜੀ ਨਾਲ ਵੀ ਡਿਸਕਸ਼ਨ ਹੋਈ ਸੀਗੀ ਕਿ ਜਿਹੜੀ ਕਿ ਆਪਣੀ ਕਮਿਊਨਿਟੀ ਉੱਥੇ ਵਪਾਰ ਕਿਉਂ ਨਹੀਂ ਖੋਲ੍ਹਦੀ। ਪਹਿਲਾਂ ਮੈਂ ਦੱਸ ਦੇਵਾਂ, ਸਾਡੇ ਜਿਹੜੇ ਉੱਥੇ ਪੰਜਾਬੀ ਰਾਜਿਆਂ ਵਾਂਗੂ ਜ਼ਿੰਦਗੀ ਜੀਂਦੇ ਆ ਨਾ, ਉਹ ਆਪਣੇ ਵਪਾਰ ਕਰਕੇ ਜੀਂਦੇ ਆ, ਕਿਉਂਕਿ ਇੰਨੇ ਵੱਡੇ ਲੈਵਲ ਤੇ ਆਪਣਾ ਬਿਜ਼ਨਸ ਕਰਕੇ ਹੀ ਪਹੁੰਚਿਆ ਪਹੁੰਚਿਆ ਜਾ ਸਕਦਾ। ਨੌਕਰੀ ਇੰਨਾ ਦਮ ਨਹੀਂ। ਹਾਂ ਜੇ ਨੌਕਰੀ ਕਰਨੀ ਆ ਵੱਡੇ ਲੈਵਲ ਤੇ ਕਰੋ, ਪਰ ਉਹਦੀਆਂ ਵੀ ਕਈ ਜਿਹੜੀਆਂ ਰਿਸਟ੍ਰਿਕਸ਼ਨਸ ਹੁੰਦੀਆਂ, ਨੌਕਰੀ ਤਾਂ ਫਿਰ ਨੌਕਰੀ ਆ ਨਾ। ਬਟ ਮੈਂ ਕਹੂੰਗਾ ਕਿ ਸਾਡੀ Punjabi community one of the Daler community, ਕਿਸੇ ਦਾ ਪੰਗਾ ਹੋਵੇ ਅਸੀਂ ਖੜ ਜਾਂਦੇ ਆ, ਜੋ ਮਰਜ਼ੀ ਸਟੈਂਡ ਲੈਣ ਦੀ ਗੱਲ ਬਿਲਕੁਲ ਸਟੈਂਡ ਲੈ ਲੈਂਦੇ ਆ, ਪਰ ਜਦੋਂ ਵਪਾਰ ਖੁੱਲਣ ਦੀ ਵਾਰੀ ਆਉਂਦੀ ਨਾ ਅਸੀਂ ਡਰਦੇ। ਸੋ ਆਹ ਚੀਜ਼ਾਂ ਨਾ, ਇਹਨਾਂ ਚੀਜ਼ਾਂ ਤੇ ਮੈਂ ਤਾਂ ਕਹੂੰਗਾ ਸਾਨੂੰ ਮੈਂਟਲੀ ਸਟਰੋਂਗ ਕਰਨਾ ਪੈਣਾ ਕਿ ਇਹਨੂੰ ਆਪਣੇ ਆਪ ਨੂੰ, ਬੱਚਿਆਂ ਨੂੰ। ਮੈਂ ਇੱਕ ਗੱਲ ਸੀਗੀ, ਮੈਂ ਅੱਜ ਲਾਈਵ ਸ਼ੋਅ ਦੇ ਵਿੱਚ ਵੀ ਦੱਸ ਕਰਕੇ ਹਟਿਆ, ਅਹ ਦੋ ਕੁ ਸਾਲ ਪੁਰਾਣੀ ਗੱਲ ਆ, ਮੈਂ ਕਾਰ ਨਵੀਂ ਲੈਣੀ ਤੇ ਮੇਰੇ ਫਾਦਰ ਪਹਿਲਾਂ ਹੀ, ਜਦੋਂ ਨਾ ਹੁੰਦਾ ਕਿ ਚਾਅ ਵੀ ਹੁੰਦਾ, ਸਭ ਕੁਝ ਹੁੰਦਾ, ਕਿ ਨਾਲੇ ਇੱਕ ਆਪਣੀ ਮੈਂਟੈਲਿਟੀ ਵੀ ਹੁੰਦੀ ਆ, ਯਾਰ ਇਸ ਦਿਨ ਨਹੀਂ ਲੈਣੀ, ਆਹ ਲੈਣੀ, ਰੀਸੇਲ ਵੈਲਿਊ ਨਾ ਘੱਟ ਜੇ, ਖਰੇ ਲਈ ਹੈ ਨਹੀਂ ਚੀਜ਼, ਵੇਚਣ ਵਾਲੇ ਪਹਿਲਾਂ ਹੀ, ਮਤਲਬ ਕਿ ਉਹ ਚੀਜ਼ਾਂ ਸਾਨੂੰ ਪਹਿਲਾਂ ਹੀ ਕਿਤੇ ਉਹ ਨਾ ਪੈ ਜਾਵੇ, ਕਿਉਂਕਿ ਅਸੀਂ ਅਸੀਂ ਡਰਦੇ ਹਾਂ। ਮੈਂ ਤਾਂ ਕਹੂੰਗਾ ਕਿ ਸਾਡੇ ਹਜੇ ਗੋਲਸ, ਵਿਜ਼ਨ ਸਾਡਾ, ਅਸੀਂ ਫੋਕਸ ਨਹੀਂ ਕਰਦੇ। ਇਹੀ ਗੱਲ ਜੇ ਮੈਂ ਕਹਾਂ ਚਾਈਨੀਜ਼ ਕਮਿਊਨਿਟੀ ਦੀ ਕੋਈ ਨੈਗੇਟਿਵ ਖਬਰ ਨਹੀਂ ਆਉਂਦੀ, ਚਾਈਨੀਜ਼ ਨਿਊਜ਼ ਚੈਨਲ ਖੋਲ ਕੇ ਦੇਖ ਲਓ, ਇੱਕ ਵੀ ਇਹ ਖਬਰ ਨਹੀਂ ਆਈ ਹੋਣੀ ਆਹ ਵਾਲੀ ਚੀਜ਼ ਜਿਹਦਾ ਵਾਇਰਲ ਹੋ ਰਹੀ ਹੈ Justin Trudeau ਦੀ ਸਟੇਟਮੈਂਟ। ਯਾਰ ਉਹਨਾਂ ਲਈ ਵੀ ਤਾਂ ਉਹੀ ਕੰਟਰੀ ਆ ਨਾ। ਆ ਗੁਜਰਾਤੀ ਕਮਿਊਨਿਟੀ ਦੇ ਵਿੱਚ ਵੀ ਆਹ ਚੀਜ਼ ਬਿਲਕੁਲ ਵਾਇਰਲ ਨਹੀਂ ਹੋਈ ਹੋਣੀ, ਕਿਉਂਕਿ ਉਹ ਉਹ ਆਪਣੀ ਜਗ੍ਹਾ ਤੇ ਫੋਕਸ ਆ।
ਕੁਛ ਨਹੀਂ ਹੋਣ ਲੱਗਾ ਤੁਹਾਡੀਆਂ ਜੌਬਸ ਨੂੰ, ਕੁਛ ਨਹੀਂ ਹੋਣ ਲੱਗਾ ਤੁਹਾਡੇ ਫਿਊਚਰਸ ਨੂੰ। Only thing required, just focus on what you doing. ਜੋ ਤੁਸੀਂ ਕਰਦੇ ਆ ਉਹਨੂੰ ਫੋਕਸ ਕਰੋ। Rules ਐਂਡ ਰੈਗੂਲੇਸ਼ਨ ਵਾਸਤੇ ਆਪਣੇ ਆਪ ਨੂੰ ਓਪਨ ਰੱਖੋ, ਅਵੇਅਰ ਰੱਖੋ, ਉਹਦੇ ਅਕੋਰਡਿੰਗ ਆਪਣੇ ਆਪ ਨੂੰ ਚੇਂਜ ਕਰਦੇ ਰਹੋ। ਬਿਲਕੁਲ ਸਿਰੇ ਲੱਗੂਗਾ ਯਾਰ, ਪ੍ਰੋਬਲਮ ਆਉਂਦੀਆਂ ਰਹਿਣੀਆਂ। ਇਹ ਉਹੀ Canada ਜਿੱਥੇ ਪਿੱਛੇ ਜੇ ਰੌਲਾ ਪਿਆ ਸੀ, ਵੱਲੋਂ ਵੀਜ਼ੇ ਨਹੀਂ ਲੱਗਣੇ, ਦਿੱਤਾ ਕਿੰਨੇ ਵੀਜ਼ੇ ਦਿੱਤੇ। ਫਿਰ ਉਹੀ ਉਹੀ Canada ਜਿੱਥੇ ਪ੍ਰੋਬਲਮ ਸੀਗੀ ਅਕੋਮੋਡੇਸ਼ਨ ਦੀ ਬੜੀ ਕਿ ਹੁਣ ਨਹੀਂ ਪ੍ਰੋਬਲਮ ਆ, ਬੱਚਿਆਂ ਨੂੰ ਅਕੋਮੋਡੇਸ਼ਨ ਨਹੀਂ ਮਿਲ ਰਹੀਆਂ, ਉਹੀ ਆ, ਕੋਈ ਅਕੋਮੋਡੇਸ਼ਨ ਦਾ ਰੌਲਾ ਨਹੀਂ। ਹਾਂ, ਹੁਣ ਰੌਲਾ ਜ਼ਰੂਰ ਹੈਗਾ Part Time, ਕਿਹੜੇ ਬੱਚੇ ਖਾਸ ਤੌਰ ਤੇ ਚੌਵੀ ਚ ਨਵੇਂ ਗਏ ਜਾਂ ਤੇਈ ਦੇ ਐਂਡ ਦੋ ਇੱਕ ਦੋ ਮਹੀਨਿਆਂ ਚ, ਇਹ ਬੱਚੇ ਜ਼ਰੂਰ ਆ, ਪਰ ਜਿਹਨੂੰ ਜਿਹਨੂੰ ਜਿੱਦਾਂ ਜਿੱਦਾਂ ਕੰਮ ਲੱਭਦਾ ਜਾ ਰਿਹਾ, ਉਹ ਸਹੀ ਟਰੈਕ ਤੇ ਚੱਲਦਾ ਜਾ ਰਿਹਾ ਹੈਗਾ ਵਾ। ਸੋ ਲੋੜ ਆ ਪੋਜ਼ਿਟਿਵ ਰਹਿਣ ਦੀ। ਸੋ ਇਸ ਅਪ ਇਹ ਜਿਹੜਾ ਟਵੀਟ ਜਿਹੜਾ ਵੀ ਆ ਮੈਸੇਜ ਆਇਆ, ਇਹਦਾ ਹੱਲ ਪਤਾ ਕੀ ਹੈ? ਜੋ ਮੈਂ ਪਰਸਨਲ ਸੋਚ ਰਿਹਾ, ਇਹਦਾ ਹੱਲ ਹੈ ਜੋ ਆਪਾਂ ਤੁਹਾਨੂੰ ਕਹਿ ਰਹੇ ਸੀਗੇ ਕਿ ਤਿੰਨ ਰਾਹ ਇਸ ਵੇਲੇ ਪੱਕੇ ਹੋਣ ਦੇ ਜਾਂ ਆਪਣਾ Time ਗੇਨ ਕਰਨ ਦੀ, ਐਲਐਮਆਈ 'ਚ ਫ੍ਰੀ ਵੀ ਮਿਲਦੀ ਆ। ਦੂਜੀ ਚੀਜ਼ ਫ੍ਰੈਂਚ ਸਿੱਖ ਲਓ, ਔਖੀ ਜ਼ਰੂਰ ਆ, ਮਤਲਬ ਕਿ ਉਹ ਵੀ ਬਹੁਤ ਵਧੀਆ। ਤੀਜੀ ਚੀਜ਼ ਜਿਹੜੀ ਹੈਗੀ ਆ, ਬਾਕੀ ਕੈਟਾਗਰੀਜ਼ ਤਾਂ ਸਭ ਬੱਚਿਆਂ ਨੂੰ ਪਤਾ ਹੀ ਹੈ ਕਿ ਇਹ ਤੁਹਾਡੀ ਹੈਲਥ ਕੇਅਰ ਦੇ ਨਾਲ ਉਹ ਆ, ਜਾਂ ਉਹਦੇ ਵਿੱਚ Job ਲੱਭ ਲਓ, ਉਹਦੇ ਵਿੱਚ ਪੜ੍ਹਾਈ ਕਰ ਲਓ। ਇੱਕ ਹੋਰ ਹੈਗਾ, ਜੇ ਸਾਰਾ ਕੁਝ ਨਹੀਂ ਹੈਗਾ ਬੇਟਾ, ਆਪਣੇ ਬਿਜ਼ਨਸ ਇਨਵੈਸਟਮੈਂਟ ਕੈਟਾਗਰੀ ਜਿਹੜੀਆਂ ਹੈਗੀਆਂ, ਬਿਜ਼ਨਸ ਇਨਵੈਸਟਮੈਂਟ ਕਹਿੰਦੇ, ਬਿਜ਼ਨਸ ਪੀਐਨਪੀ ਵੀ ਹੁੰਦੀਆਂ ਹੈਗੀਆਂ, ਬਹੁਤ ਸਾਰੀਆਂ ਹੋਰ ਕੈਟਾਗਰੀਜ਼ ਆ। ਹੁਣ ਲੋੜ ਹੈਗਾ ਉੱਧਰ, ਪਰ ਇਹਦੀ ਗੱਲ ਪਤਾ ਕਿਉਂ ਨਹੀਂ ਕਰਦੇ? ਐਲਐਮਆਈ ਦਾ ਸੁਧਾ ਪੈਸਾ ਕਮਾਈ ਦਾ ਘਰ ਆ। ਅੱਜ ਹੀ ਇੱਕ ਮੇਰੇ ਕੋਲ ਬੱਚੇ ਨੇ ਮੈਨੂੰ ਦੱਸਿਆ, ਉਹਦੇ ਉੱਤੇ ਬੱਚਾ ਸਟਕ ਹੋਇਆ ਸੀ, ਚਾਲੀ ਹਜ਼ਾਰ ਪੰਦਰਾਂ ਡਾਲਰ ਪਰ ਔਨ ਰੋਲ ਹੋਣੀ ਆ, ਪੱਚੀ ਡਾਲਰ, ਦਸ ਡਾਲਰ ਦਾ ਟੈਕਸ ਦੇਣਾ ਪੈਣਾ, ਝਾੜੂ ਪੋਚੇ ਮੱਪ ਸਭ ਕੁਝ ਫੇਰਨਾ ਪੈਣਾ, ਸਾਰੇ ਕੰਮ ਕਰਨੇ ਪੈਣੇ ਆ, ਫਰੰਟ ਡੈਸਕ ਤੇ ਵੀ ਕੰਮ ਕਰਨਾ ਪੈਣਾ, ਇੰਗਲਿਸ਼ ਵੀ ਫਲੂਐਂਟ ਹੋਣਾ, ਪੂਰੀਆਂ ਉਹਨਾਂ ਦੀਆਂ ਸ਼ਰਤਾਂ ਦੇ, ਮਤਲਬ ਕਿ ਗੁਲਾਮੀ ਠੀਕ ਹੈ ਕਰਨੀ ਪੈਣੀ। ਉਹਦੇ ਤੋਂ ਰੈਦਰ ਆ ਕਿ ਜਿਹੜਾ ਪੈਸਾ ਉੱਥੇ ਖਰਚਣਾ, ਆਪਾਂ ਵਰਕਆਊਟ ਕਰਕੇ ਆਪਾਂ ਉੱਤੇ ਕੰਮ ਕਰੀਏ। ਹਾਂ, ਮੈਂ ਅੱਜ ਦੱਸ ਦਵਾਂ, ਪਿਨੈਕਲ ਨੇ ਆਪਣੀ ਸੈਕਿੰਡ ਇਨਿੰਗ ਮੈਂ ਪਰਸਨਲੀ ਤੀਰਥ ਸਿੰਘ ਦੇ ਸਟਾਰਟ ਕਰਨ ਦਾ ਸੋਚ ਚੁੱਕਾ, ਵਰਕਆਊਟ ਕਰ ਚੁੱਕਾ, ਇਹਦੇ ਤੇ ਪੂਰੀ ਪ੍ਰੋਪਰ ਰਿਸਰਚ ਚੱਲ ਰਹੀ ਆ। Within a very few days ਸਾਡਾ ਲਾਇਸੈਂਸ ਵੀ ਜਿਹੜਾ ਕਿ ਅਪਰੂਵ ਹੋ ਚੁੱਕਾ Work Permit ਦਾ ਕਿ ਇੰਡੀਆ ਤੋਂ, ਕਿਉਂਕਿ ਅੱਜ ਤੱਕ ਗੱਲ ਨਹੀਂ ਕਰਦੇ ਸੀ, ਉਹ ਲਾਇਸੈਂਸ ਨਹੀਂ ਸੀ। ਹਾਂ, ਸੈਂਟਰ ਗਵਰਨਮੈਂਟ ਤੋਂ ਵੀ ਜਿਹੜਾ ਕਿ ਅਪਰੂਵ ਹੋ ਚੁੱਕਾ ਤੇ ਅਸੀਂ ਇਹਨਾਂ ਤੇ ਆਵਾਂਗੇ। ਮੇਰਾ ਤਾਂ ਹਮੇਸ਼ਾ ਇਹ ਚੀਜ਼ ਹੁੰਦੀ ਆ ਕਿ ਪੈਸਾ ਆਪਣੇ ਤੇ ਲਾਓ, ਨਾ ਕਿ ਕਿਸੇ ਵਕੀਲ, ਏਜੰਟ ਦੇ ਜਾਂ EMPLOYER ਦੇ ਜੇਬਾਂ 'ਚ ਪਾਓ। ਹਾਂ, ਇੰਨਾ ਕੁ ਪੈਸਾ ਆਪਾਂ ਦਈਏ ਫੀਸ, ਆਬਵੀਅਸ ਚਾਰਜ ਤਾਂ ਅਸੀਂ ਵੀ ਕਰਾਂਗੇ, ਬਟ ਹਾਂ ਕਿ ਜਿਹੜਾ ਦੁਖੇ ਨਾ ਸਾਨੂੰ ਪਤਾ ਹੋਵੇ ਕਿ ਹਾਂ ਵੀ ਮੇਰਾ ਲੌਂਗ ਟਰਮ ਫਿਊਚਰ ਬਣ ਚੁੱਕਾ ਹੈਗਾ। ਸੋ ਮੈਂ ਕਿ ਮੇਰੀ ਤਾਂ ਇਹੀ ਹਰ ਬੱਚੇ ਨੂੰ ਲੰਬਾ ਚੌੜਾ ਸ਼ੋਅ ਜ਼ਰੂਰ ਹੋਗਾ, ਬਟ ਇਹਨੂੰ ਸ਼ੇਅਰ ਜ਼ਰੂਰ ਕਰਿਓ ਦਬਾ ਕੇ ਕਿ ਵੱਧ ਤੋਂ ਵੱਧ ਜਿੰਨਾ ਹੋ ਸਕੇ ਆ ਪੋਜ਼ਿਟਿਵਿਟੀ ਨੂੰ ਸ਼ੇਅਰ ਕਰੋ, ਨੈਗੇਟਿਵਿਟੀ ਨੂੰ ਨਾਲ ਦੀ ਨਾਲ ਹੀ ਸਾਈਡ ਤੇ ਲਾਉਣਾ ਸ਼ੁਰੂ ਕਰੋ। ਉਮੀਦ ਕਰਦਾ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਣਗੇ। ਜਿੰਨੇ ਮਰਜ਼ੀ ਅਪਡੇਟ ਹੋਣ ਤੇ ਆਪਾਂ ਕਰਕੇ ਦਿਖਾਵਾਂਗੇ, ਸਿਰੇ ਲਾ ਕੇ ਦਿਖਾਵਾਂਗੇ, ਆਪਣੇ ਤੇ ਆਪਣੇ ਪੇਰੈਂਟਸ ਦੇ ਸੁਪਨੇ ਜ਼ਰੂਰ ਪੂਰੇ ਕਰਕੇ।
ਬਹੁਤ ਬਹੁਤ ਧੰਨਵਾਦ ਤੀਰਥ ਜੀ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੁਸੀਂ ਵਿਦਿਆਰਥੀਆਂ ਨਾਲ ਸਾਂਝੀ ਕੀਤੀ ਹੈ। ਮੈਂ ਵਿਦਿਆਰਥੀਆਂ ਨੂੰ ਕਹੂੰਗਾ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਸ ਨੰਬਰ ਤੇ ਤੁਸੀਂ ਤੀਰਥ ਜੀ ਦੇ ਨਾਲ ਸੰਪਰਕ ਕਰੋ, ਹੋਰ ਕਲੈਰਿਟੀ ਹਾਸਲ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।